ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਜਿਹੜੀ ਅੱਗ ਲੱਗੀ, ਕਦੋਂ ਲੱਗੀ, ਕਿੱਥੇ ਲੱਗੀ ਤੇ ਕਿੰਨੀ ਕੋਈ?
ਦੇਖੋ, ਇਹ ਏਰੀਆ ਪੈਂਦਾ ਹੈ ਸਲੀਮਪੁਰ ਮੁਸਲਮਾਨਾਂ ਤੇ ਸਾਨੂੰ ਸਵੇਰੇ ਤਕਰੀਬਨ 4 ਵਜੇ ਫੋਨ ਆਇਆ, 4, 4:15 ਵਜੇ ਫੋਨ ਆਉਂਦਾ ਹੈ ਕਿ ਇੱਥੇ ਅੱਗ ਲੱਗ ਗਈ ਹੈ। ਅਸੀਂ ਇੱਥੇ ਆਏ ਹਾਂ ਤੇ ਦੇਖਿਆ ਇੱਥੇ ਕਾਫੀ ਜ਼ਿਆਦਾ, ਕਾਫੀ ਜ਼ਿਆਦਾ ਅੱਗ ਲੱਗੀ ਸੀ। ਮਤਲਬ ਕਿ ਇਹ ਕਾਫੀ ਫੈਕਟਰੀ ਆਸ਼ਰਾਬੜ ਪੈਂਦੀ ਹੈ, ਪਤਾ ਲੱਗਾ ਹੈ ਆਸ਼ਰਾਬੜ ਦੇ ਨਾਲ ਕਾਫੀ ਅੱਗ ਲੱਗੀ ਹੈ ਤੇ ਸਾਡੀ ਵੀ ਇੱਥੇ ਫੈਕਟਰੀ ਹੈ, ਉਹਦੇ ਬੈਕ ਸਾਈਡ 'ਤੇ ਕੁਝ ਨੁਕਸਾਨ ਹੋਇਆ ਹੈ, ਹੋਰ ਇੱਕ ਦੋ ਫੈਕਟਰੀਆਂ ਨੁਕਸਾਨ ਹੋਇਆ ਹੈ।
ਕੀ ਬਣਦਾ ਸੀ ਫੈਕਟਰੀ 'ਚ?
ਇੱਥੇ ਟਾਇਰ ਬਣਦੇ ਆ ਵੱਡੇ, ਜਿਵੇਂ 8 ਵੀਲਰਸ ਵਾਲੇ, 16 ਵੀਲਰਸ ਵਾਲੇ ਟਾਇਰ ਬਣਦੇ ਆ ਇੱਥੇ।
ਹੁਣ ਤੱਕ ਕਿੰਨੀਆਂ ਗੱਡੀਆਂ ਲੱਗੀਆਂ ਨੇ ਫਾਇਰ?
ਦੇਖੋ, ਪਹਿਲਾਂ ਜਦੋਂ ਆਪਾਂ ਆਏ ਸੀ, ਅਸੀਂ ਕਾਫੀ ਫੋਨ ਕੀਤੇ, ਬਟ ਉਦੋਂ ਘੰਟਾ ਦਾ ਡੇਢ ਘੰਟਾ ਇੱਕ ਗੱਡੀ ਆਈ ਨਹੀਂ। ਬਾਅਦ 'ਚੋਂ ਅਸੀਂ ਕਾਫੀ ਇਹਨਾਂ ਨੂੰ ਫੋਨ ਕੀਤਾ, ਡੀਸੀ ਸਾਹਿਬ ਨੂੰ ਮੈਸੇਜ ਆਇਆ, ਫਿਰ ਆ ਕੇ ਇਹਨਾਂ ਨੇ ਇੱਥੇ ਗੱਡੀਆਂ ਲਵਾਈਆਂ, ਤਿੰਨ ਚਾਰ ਲੱਗੀਆਂ ਹੋਈਆਂ ਹੁਣ। ਹੁਣ ਤਾਂ ਵੇਖ ਰਹੇ ਹਾਂ, ਹੁਣ ਥੋੜ੍ਹੀ ਸ਼ਾਂਤ ਹੋ ਰਹੀ ਅੱਗ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੈਜੁਅਲਟੀ ਤਾਂ ਨਹੀਂ ਹੈ, ਹਜੇ ਤੱਕ ਦੇਖਿਆ ਕੋਈ ਕੈਜੁਅਲਟੀ ਨਹੀਂ ਹੈ, ਬਟ ਇਹਨਾਂ ਦਾ ਪਰਸਨਲੀ ਤੌਰ 'ਤੇ ਕਾਫੀ ਨੁਕਸਾਨ ਹੋਇਆ।
ਤੁਹਾਡੀ ਫੈਕਟਰੀ ਦਾ ਬਚਾਅ ਰਿਹਾ?
ਸਾਡੇ ਕੁਛ ਨੁਕਸਾਨ ਹੋਇਆ, ਕੰਧ ਤੱਕ ਆਈਆਂ ਸੀ, ਅੱਗ ਆਈ ਸੀ, ਬਟ ਫਿਲਹਾਲ ਕਾਬੂ ਪਾ ਲਿਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਜਿਹੜੀ ਅੱਗ ਲੱਗੀ, ਕਦੋਂ ਲੱਗੀ, ਕਿੱਥੇ ਲੱਗੀ ਤੇ ਕਿੰਨੀ ਕੋਈ?
ਦੇਖੋ, ਇਹ ਏਰੀਆ ਪੈਂਦਾ ਹੈ ਸਲੀਮਪੁਰ ਮੁਸਲਮਾਨਾਂ ਤੇ ਸਾਨੂੰ ਸਵੇਰੇ ਤਕਰੀਬਨ 4 ਵਜੇ ਫੋਨ ਆਇਆ, 4, 4:15 ਵਜੇ ਫੋਨ ਆਉਂਦਾ ਹੈ ਕਿ ਇੱਥੇ ਅੱਗ ਲੱਗ ਗਈ ਹੈ। ਅਸੀਂ ਇੱਥੇ ਆਏ ਹਾਂ ਤੇ ਦੇਖਿਆ ਇੱਥੇ ਕਾਫੀ ਜ਼ਿਆਦਾ, ਕਾਫੀ ਜ਼ਿਆਦਾ ਅੱਗ ਲੱਗੀ ਸੀ। ਮਤਲਬ ਕਿ ਇਹ ਕਾਫੀ ਫੈਕਟਰੀ ਆਸ਼ਰਾਬੜ ਪੈਂਦੀ ਹੈ, ਪਤਾ ਲੱਗਾ ਹੈ ਆਸ਼ਰਾਬੜ ਦੇ ਨਾਲ ਕਾਫੀ ਅੱਗ ਲੱਗੀ ਹੈ ਤੇ ਸਾਡੀ ਵੀ ਇੱਥੇ ਫੈਕਟਰੀ ਹੈ, ਉਹਦੇ ਬੈਕ ਸਾਈਡ 'ਤੇ ਕੁਝ ਨੁਕਸਾਨ ਹੋਇਆ ਹੈ, ਹੋਰ ਇੱਕ ਦੋ ਫੈਕਟਰੀਆਂ ਨੁਕਸਾਨ ਹੋਇਆ ਹੈ।
ਕੀ ਬਣਦਾ ਸੀ ਫੈਕਟਰੀ 'ਚ?
ਇੱਥੇ ਟਾਇਰ ਬਣਦੇ ਆ ਵੱਡੇ, ਜਿਵੇਂ 8 ਵੀਲਰਸ ਵਾਲੇ, 16 ਵੀਲਰਸ ਵਾਲੇ ਟਾਇਰ ਬਣਦੇ ਆ ਇੱਥੇ।
ਹੁਣ ਤੱਕ ਕਿੰਨੀਆਂ ਗੱਡੀਆਂ ਲੱਗੀਆਂ ਨੇ ਫਾਇਰ?
ਦੇਖੋ, ਪਹਿਲਾਂ ਜਦੋਂ ਆਪਾਂ ਆਏ ਸੀ, ਅਸੀਂ ਕਾਫੀ ਫੋਨ ਕੀਤੇ, ਬਟ ਉਦੋਂ ਘੰਟਾ ਦਾ ਡੇਢ ਘੰਟਾ ਇੱਕ ਗੱਡੀ ਆਈ ਨਹੀਂ। ਬਾਅਦ 'ਚੋਂ ਅਸੀਂ ਕਾਫੀ ਇਹਨਾਂ ਨੂੰ ਫੋਨ ਕੀਤਾ, ਡੀਸੀ ਸਾਹਿਬ ਨੂੰ ਮੈਸੇਜ ਆਇਆ, ਫਿਰ ਆ ਕੇ ਇਹਨਾਂ ਨੇ ਇੱਥੇ ਗੱਡੀਆਂ ਲਵਾਈਆਂ, ਤਿੰਨ ਚਾਰ ਲੱਗੀਆਂ ਹੋਈਆਂ ਹੁਣ। ਹੁਣ ਤਾਂ ਵੇਖ ਰਹੇ ਹਾਂ, ਹੁਣ ਥੋੜ੍ਹੀ ਸ਼ਾਂਤ ਹੋ ਰਹੀ ਅੱਗ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੈਜੁਅਲਟੀ ਤਾਂ ਨਹੀਂ ਹੈ, ਹਜੇ ਤੱਕ ਦੇਖਿਆ ਕੋਈ ਕੈਜੁਅਲਟੀ ਨਹੀਂ ਹੈ, ਬਟ ਇਹਨਾਂ ਦਾ ਪਰਸਨਲੀ ਤੌਰ 'ਤੇ ਕਾਫੀ ਨੁਕਸਾਨ ਹੋਇਆ।
ਤੁਹਾਡੀ ਫੈਕਟਰੀ ਦਾ ਬਚਾਅ ਰਿਹਾ?
ਸਾਡੇ ਕੁਛ ਨੁਕਸਾਨ ਹੋਇਆ, ਕੰਧ ਤੱਕ ਆਈਆਂ ਸੀ, ਅੱਗ ਆਈ ਸੀ, ਬਟ ਫਿਲਹਾਲ ਕਾਬੂ ਪਾ ਲਿਆ।
ਸਰ, ਅੱਗ ਜਿਹੜੀ ਲੱਗੀ ਹੈ, ਕਿੰਨੇ ਵਜੇ, ਕਿੱਥੇ ਲੱਗੀ ਹੈ ਤੇ ਕੀ ਨੁਕਸਾਨ ਹੋਇਆ?
ਇਹ 4:25 ਮਿੰਟ ਸਾਨੂੰ ਕਾਲ ਆਈ ਹੈ ਤੇ ਅਸੀਂ ਉਹਨਾਂ ਕਿਹਾ ਵੀ ਗਦਾਈਪੁਰ ਇੱਕ ਰਬੜ ਦੀ ਫੈਕਟਰੀ ਹੈ, ਟਾਇਰਾਂ ਦੀ ਫੈਕਟਰੀ, ਉੱਥੇ ਅੱਗ ਲੱਗੀ ਹੈ। ਅਸੀਂ ਮੌਕੇ 'ਤੇ ਗੱਡੀਆਂ ਭੇਜਤੀਆਂ ਸਾਰੀਆਂ।
ਕਿੰਨੀਆਂ ਗੱਡੀਆਂ ਲੱਗੀਆਂ ਸੀ?
ਗੱਡੀਆਂ ਤੇ ਭਰ ਭਰ ਕੇ ਆਈ ਜਾ ਰਹੀਆਂ ਗੱਡੀਆਂ ਤੇ ਸਾਰੇ ਸਟੇਸ਼ਨ ਆਪਣੇ ਆ ਗਏ ਸੀ, ਪੰਜ ਦੇ ਪੰਜ ਸਟੇਸ਼ਨ ਇੱਥੇ ਲੱਗੇ ਸੀਗੇ।
ਤੇ ਕਿੰਨੇ ਕੁ ਫੈਕਟਰੀਆਂ 'ਚ ਅੱਗ ਲੱਗੀ ਹੈ, ਇੱਕ ਹੈ ਜਾਂ ਇਸ ਤੋਂ ਵੱਧ ਹੈ?
ਇੱਕੋ ਹੀ ਆ, ਇੱਕੋ ਜਿਹੀ ਲੱਗੀ ਪਈ ਅੱਗ ਸਾਰੀ। ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਪਤਾ ਲੱਗਾ?
ਨੁਕਸਾਨ ਦੇ ਬਾਰੇ ਸਾਨੂੰ ਟਾਇਰ ਟੂਰ ਸੀਗੇ ਅੰਦਰ ਜਿਹੜੇ।
ਸਾਰਾ ਸਮਾਨ ਅੰਦਰ ਸੜ ਗਿਆ? ਕੋਈ ਜਾਨੀ ਨੁਕਸਾਨ ਕੋਈ ਮੌਜੂਦ ਤਾਂ ਨਹੀਂ ਸੀ ਅੰਦਰ?
ਜਾਨੀ ਨੁਕਸਾਨ ਤਾਂ ਨਹੀਂ ਕੁਛ ਅਜੇ ਤੱਕ ਕੋਈ ਗੱਲਬਾਤ।
ਜੀ, ਤੇ ਕਿੰਨਾ ਕੁ ਸਮਾਂ ਲੱਗਾ ਅੱਗ ਕਾਬੂ ਪਾਉਣ ਨੂੰ?
ਅੱਗ ਨੂੰ ਹੀ ਸਵਾ ਕੋਈ 4:25 ਤੇ ਕਾਲ ਆਈ, 4:30 ਤੇ ਆਪਾਂ ਨਿਕਲ ਆਏ। 1 ਮਿੰਟ ਦਾ ਟਰਨ ਆਊਟ ਹੁੰਦਾ ਸਾਡਾ, ਨਿਕਲ ਆਏ। ਉਹ ਤੇ ਅੱਗ ਲੱਗੇ ਪਿਆ ਤੁਹਾਡੇ ਸਾਹਮਣੇ, ਤੁਸੀਂ ਵੇਖ ਹੀ ਰਹੇ ਹੋ।